ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਗੁਰੂ ਨਾਨਕ ਦੇਵ ਜੀ ਨੇ ਕੌੜੇ ਰੀਠੇ ਮਿੱਠੇ ਕਰਕੇ ਸਿੱਧ ਜੋਗੀਆਂ ਦਾ ਹੰਕਾਰ ਤੋੜਿਆ। ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀਆਂ ਉਦਾਸੀਆਂ ਦੌਰਾਨ ਉੱਤਰਾਖੰਡ ਵਿੱਚ ਆਏ। ਉਸ ਸਮੇਂ ਇੱਥੇ ਸਿੱਧ ਜੋਗੀ ਢੇਰਨਾਥ ਹੋਰ ਸਿੱਧਾਂ ਸਮੇਤ ਰੀਠੇ ਦੇ ਰੁੱਖ ਹੇਠਾਂ ਬੈਠੇ ਸਨ। ਗੁਰੂ ਜੀ ਇੱਥੇ ਆ ਕੇ ਦੂਜੇ ਪਾਸੇ ਬੈਠ ਗਏ। ਭਾਈ ਮਰਦਾਨਾ ਜੀ ਨੇ ਭੁੱਖ ਲੱਗਣ ਤੇ ਕੁਝ ਖਾਣ ਦੀ ਇੱਛਾ ਜ਼ਾਹਿਰ ਕੀਤੀ ਤੇ ਫਿਰ ਆਪ ਜੀ ਨੇ ਉਸ ਨੂੰ ਸਿੱਧਾਂ ਕੋਲੋਂ ਭੋਜਨ ਮੰਗਣ ਲਈ ਭੇਜਿਆ। ਸਿੱਧਾਂ ਨੇ ਮਰਦਾਨੇ ਨੂੰ ਕਿਹਾ, ਜੇਕਰ ਤੇਰਾ ਗੁਰੂ ਐਡਾ ਪਹੁੰਚਿਆ ਹੋਇਆ ਹੈ ਤਾਂ ਉਸ ਨੂੰ ਕਹੋ ਭੋਜਨ ਦੇਵੇ। ਇਹ ਸੁਣ ਗੁਰੂ ਜੀ ਨੇ ਰੀਠੇ ਦੇ ਰੁੱਖ ਵੱਲ ਇਸ਼ਾਰਾ ਕਰਦੇ ਹੋਏ ਮਰਦਾਨੇ ਨੂੰ ਕਿਹਾ ਕਿ ਤੁਸੀਂ ਆਪ ਵੀ ਛਕੋ ਤੇ ਸਿੱਧਾਂ ਨੂੰ ਵੀ ਛਕਾਵੋ। ਰੀਠੇ ਦੇ ਫਲ ਸ਼ਹਿਦ ਵਰਗੇ ਮਿੱਠੇ ਹੋ ਗਏ ਤੇ ਜਿਸ ਪਾਸੇ ਸਿੱਧ ਬੈਠੇ ਸਨ, ਉਹ ਰੀਠੇ ਕੌੜੇ ਹੀ ਰਹੇ। ਇਹ ਦੇਖ ਸਿੱਧਾਂ ਨੂੰ ਗੁੱਸੇ ਵਿੱਚ ਆ ਕੇ ਭਾਈ ਮਰਦਾਨੇ ਵੱਲ ਰੁੱਖ ਤੇ ਇੱਕ ਸੱਪ ਛੱਡ ਦਿੱਤਾ। ਪਰ ਜਦੋਂ ਗੁਰੂ ਜੀ ਨੇ ਅੰਮ੍ਰਿਤਮਈ ਦ੍ਰਿਸ਼ਟੀ ਨਾਲ ਸੱਪ ਵੱਲ ਦੇਖਿਆ ਤਾਂ ਉਹ ਸੱਪ ਪੱਥਰ ਦਾ ਹੋ ਗਿਆ ਤੇ ਅੱਜ ਇਸ ਸਥਾਨ ਤੇ ਗੁਰਦੁਆਰਾ ਸ਼੍ਰੀ ਰੀਠਾ ਸਾਹਿਬ ਉੱਤਰਾਖੰਡ ਵਿੱਚ ਸੁਸ਼ੋਭਿਤ ਹੈ। ਤੇ ਇਸ ਤਰ੍ਹਾਂ ਗੁਰੂ ਜੀ ਨੇ ਸਿੱਧ ਜੋਗੀਆਂ ਦਾ ਹੰਕਾਰ ਤੋੜਿਆ।